ਦੋਸਤੋ ਸਤਿ ਸ਼੍ਰੀ ਅਕਾਲ, ਵਰਕਵੇ ਚੈਨਲ ਤੇ ਨਵੇਂ ਵੀਡੀਓ ਦੇ ਨਾਲ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਕੱਲ ਇੱਕ ਬਹੁਤ ਹੀ ਜਿਹੜਾ ਪ੍ਰਚਲਿਤ ਹੁੰਦਾ ਜਾ ਰਿਹਾ ਕੰਮ ਆਪਣੇ ਘਰਾਂ ਦੇ ਵਿੱਚ ਆਪਣੇ ਕਮਰਿਆਂ ਨੂੰ ਸਜਾਉਣ ਦਾ, ਜਿਵੇਂ ਆਪਾਂ ਕਹੀਏ ਪੀਵੀਸੀ ਸ਼ੀਟਾਂ ਨਾਲ ਜਾਂ ਆਪਾਂ ਵਾਲਪੇਪਰ ਲਗਾਉਂਦੇ ਆ, ਵਾਲਪੇਪਰ ਨਾਲ ਜਾਂ ਪੀਵੀਸੀ ਸ਼ੀਟਾਂ ਦਾ ਕੰਮ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਅੱਜ ਕੱਲ ਲਗਾਇਆ ਜਾ ਰਿਹਾ, ਫਿਟਿੰਗ ਹੋ ਰਹੀ ਹੈ ਘਰਾਂ ਦੀ ਡੈਕੋਰੇਸ਼ਨ ਵਾਸਤੇ, ਜਾਂ ਇੱਕ ਇਹਦੇ ਪਿੱਛੇ ਹੋਰ ਵੀ ਕਾਰਨ ਹੈ, ਉਹ ਆਪਾਂ ਜਾਣਾਂਗੇ। ਆਪਾਂ ਪਹੁੰਚੇ ਹਾਂ Mahadev enterprises, Factory Road, Rampura Phul ਵਿਖੇ, ਜਿੱਥੋਂ ਪੀਵੀਸੀ ਸ਼ੀਟਾਂ ਅਤੇ ਵਾਲਪੇਪਰ ਹੋਲਸੇਲ ਰੇਟ ਦੇ ਵਿੱਚ ਮਿਲਦਾ ਹੈ। ਆਪਾਂ ਇਹ ਜਾਣਕਾਰੀ ਸਾਰੀ ਇੱਥੋਂ ਕਿਹੜੇ ਕਿਹੜੇ ਕਿੰਨੇ ਕੁ ਡਿਜ਼ਾਈਨਾਂ ਦੇ ਵਿੱਚ ਆਪਾਂ ਨੂੰ ਮਿਲ ਸਕਦਾ ਹੈ, ਆਪਾਂ ਮਾਧਵ Mahadev enterprises ਸ਼ੋਰੂਮ ਦੇ ਅੰਦਰਾਂ ਤੇ ਆਪਾਂ ਮਿਲਦੇ ਆ ਓਨਰਾਂ ਨਾਲ, ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਜਿਹੜੀ ਹੈ ਪ੍ਰਾਪਤ ਕਰਦੇ ਆ ਤੇ ਨਾਲੋਂ ਨਾਲ ਆਪਾਂ ਡਿਜ਼ਾਈਨ ਵੀ ਦੇਖਦੇ ਆ। ਇਹਦੇ ਦੇਖ ਸਕਦੇ ਆ ਬਹੁਤ ਸਾਰੀਆਂ ਜਿਹੜੀਆਂ ਸ਼ੀਟਾਂ ਨੇ, ਯੂਵੀ ਸ਼ੀਟ ਵੀ ਇੱਥੇ ਮਿਲਦੀ ਹੈ, ਉਹਦੇ ਬਾਰੇ ਵੀ ਆਪਾਂ ਜਾਣਕਾਰੀ, ਤੇ ਜਿਹੜਾ ਪੀਵੀਸੀ ਸ਼ੀਟ ਮਿਲਦੀ ਹੈ ਉਹਦੇ ਬਾਰੇ ਵੀ, ਹੋਰ ਜਿਹੜਾ ਜਿਹੜਾ ਵੀ ਮਟੀਰੀਅਲ ਘਰ ਨੂੰ ਸਜਾਉਣ ਵਾਸਤੇ, ਆਪਣੇ ਰੂਮ ਨੂੰ ਸਜਾਉਣ ਵਾਸਤੇ, ਕੋਠੀ ਦੇ ਵਿੱਚ ਆਪਾਂ ਫਿਟਿੰਗ ਕਰਨੀ ਹੈ ਜਾਂ ਫਲੈਟ ਦੇ ਵਿੱਚ ਫਿਟਿੰਗ ਕਰਨੀ ਹੈ, ਸਾਰੀ ਜਾਣਕਾਰੀ ਆਪਾਂ ਨੂੰ ਇੱਥੇ ਮਿਲ ਸਕਦੀ ਹੈ। ਆਪਾਂ ਇਹ ਸ਼ੋਰੂਮ ਦੇ ਵਿੱਚ ਸਾਰਾ ਮਟੀਰੀਅਲ ਦੇਖ ਵੀ ਸਕਦੇ ਹਾਂ। ਹਾਂਜੀ ਦੋਸਤੋ, ਆਪਣੇ ਨਾਲ ਸੰਜੀਵ ਕੁਮਾਰ ਜੀ ਨੇ, ਆਪਾਂ ਇਹਨਾਂ ਤੋਂ ਜਿਹੜੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਪੀਵੀਸੀ ਸ਼ੀਟ ਬਾਰੇ ਤੇ ਹੋਰ ਜਿਹੜਾ ਵੀ ਵਾਲਪੇਪਰ ਜਾਂ ਹੋਰ ਜਿੰਨਾ ਵੀ ਮਟੀਰੀਅਲ ਹੁੰਦਾ ਹੈ ਘਰ ਨੂੰ ਸਜਾਉਣ ਵਾਸਤੇ, ਉਹਦੇ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਨਮਸਕਾਰ ਜੀ।
ਠੀਕ ਆ।
ਸੰਜੀਵ ਕੁਮਾਰ ਜੀ, ਤੁਹਾਡਾ ਸ਼ੋਰੂਮ ਹੈ Mahadev enterprises ਤੇ ਐਡਰੈਸ ਮੈਂ ਪਹਿਲਾਂ ਹੀ ਦੱਸ ਦਿੱਤਾ, ਇੱਕ ਵਾਰ ਤੁਸੀਂ ਵੀ ਜ਼ਿਕਰ ਕਰ ਦਿਓ RAMPURA PHUL ਸ਼ਹਿਰ ਦੇ ਵਿੱਚ ਕਿੱਥੇ ਤੁਹਾਡਾ ਸ਼ੋਰੂਮ ਹੈਗਾ।
ਹਾਂਜੀ, ਆਪਣਾ ਹੈ ਜੀ Mahadev enterprises, Factory Road, near Union Bank, pillar number ਇਕੱਤੀ ਦੇ ਬਿਲਕੁਲ ਸਾਹਮਣੇ ਜੀ, Luxmi Furniture ਦੇ ਆਪੋਜ਼ਿਟ।
ਜੀ ਜੀ ਜੀ। ਸੰਜੀਵ ਕੁਮਾਰ ਜੀ, ਤੁਹਾਡੇ ਕੋਲੇ ਜਿਹੜਾ ਪੀਵੀਸੀ ਸ਼ੀਟ ਕਿੰਨੇ ਡਿਜ਼ਾਈਨਾਂ ਦੇ ਵਿੱਚ ਹੈ, ਹੈਨਾ, ਤੇ ਵਾਲਪੇਪਰ ਕਿੰਨੇ ਡਿਜ਼ਾਈਨਾਂ ਦੇ ਵਿੱਚ ਹੈ, ਇਹ ਆਪਾਂ ਪਹਿਲਾਂ ਦੱਸ ਸਕੀਏ।
ਹਾਂਜੀ, ਪੀਵੀਸੀ ਦੇ ਵਿੱਚ ਆਪਣੇ ਕੋਲ ਸਾਰੇ ਇੱਥੇ ਤਕਰੀਬਨ ਡਿਸਪਲੇ ਹੋਈ ਹੋਈ ਹੈ ਜੀ, ਤੀਹ ਤੋਂ ਪੈਂਤੀ ਡਿਜ਼ਾਈਨ ਆਪਣੇ ਡਿਸਪਲੇ ਹੋਏ ਹੋਏ ਹੈ ਜੀ।
ਹਾਂਜੀ ਜੀ
ਇਹਨਾਂ ਤੋਂ ਬਿਨਾਂ ਆਪਣੇ ਕੋਲ ਹੋਰ ਵੀ ਐਕਸਟਰਾ ਕਾਫੀ ਡਿਜ਼ਾਈਨ ਹੈਗੇ ਜੀ ਪੀਵੀ ਦੇ।
ਜੀ।
ਬਾਕੀ ਆਪਣੇ ਕੋਲ ਜਿਵੇਂ ਜੀ ਯੂਵੀ ਸ਼ੀਟ ਦੇ ਵਿੱਚ ਹੈ ਜੀ, ਯੂਵੀ ਸ਼ੀਟ ਆਪਣੀ ਡਿਸਪਲੇ ਵੀ ਹੋਈ ਵੀ ਹੈ, ਇਹਦੇ ਵਿੱਚ ਹੋਰ ਵੀ ਕਾਫੀ ਡਿਜ਼ਾਈਨ ਮਿਲ ਜਾਣਗੇ ਜੀ ਆਪਾਂ ਨੂੰ।
ਓਕੇ ਓਕੇ।
ਬਾਕੀ ਵਾਲਪੇਪਰ ਹੈ ਜੀ, ਵਾਲਪੇਪਰ ਦੀ ਆਪਣੇ ਕੋਲ ਪੰਜ ਸੌ ਰੁਪਏ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਦੀ ਫੁੱਲ ਰੇਂਜ ਮਿਲ ਜੇਗੀ। ਹਾਂਜੀ,
ਇੱਕ ਇਹਦਾ ਜਿਹੜਾ ਹੈਗਾ ਵਾਲਪੇਪਰ ਦਾ ਰੇਟ ਦਾ ਕੀ ਹਿਸਾਬ ਕਿਤਾਬ ਹੁੰਦਾ ਹੈ?
ਰੇਟ ਇਹ ਜਿਵੇਂ ਪੰਜ ਸੌ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ, ਰੋਲ ਸਿਸਟਮ ਹੁੰਦਾ ਜੀ ਇਹ।
ਹੂੰ
ਰੋਲ ਦੇ ਵਿੱਚ ਕੀ ਹੁੰਦਾ ਵੀ ਪੰਜਾਹ ਸਕੁਅਰ ਫੁੱਟ ਦੀ ਕਵਰੇਜ ਹੁੰਦੀ ਹੈ ਜੀ। ਪੰਜ ਸੌ ਰੁਪਏ ਤੋਂ ਸ਼ੁਰੂ ਹੋ ਕੇ ਪੈਂਤੀ ਸੌ ਰੁਪਏ ਤੱਕ ਦੀ ਆਪਣੇ ਕੋਲ ਸਾਰੀ ਫੁੱਲ ਵੈਰਾਈਟੀ ਮਿਲ ਜੇਗੀ ਵਾਲਪੇਪਰ ਦੇ ਵਿੱਚ।
ਓਕੇ
ਥ੍ਰੀ ਡੀ ਦੇ ਵਿੱਚ ਜੇ ਕਿਸੇ ਕਸਟਮਰ ਕੋਈ ਕਸਟਮਾਈਜ਼ ਵਗੈਰਾ ਕਰਵਾਉਣਾ ਚਾਹੁੰਦਾ ਹੈ ਤਾਂ ਆਪਾਂ ਕਸਟਮਾਈਜ਼ ਵੀ ਕਰਵਾ ਦਿੰਦੇ, ਪ੍ਰੋਪਰ ਕੋਈ ਫੈਮਿਲੀ ਪਿਕ ਕਰਵਾਉਣੀ ਹੈ ਜਾਂ ਖੁਦ ਡਿਜ਼ਾਈਨ ਦੇ ਕੇ ਕਰਵਾਉਣਾ ਹੈ, ਆਪਾਂ ਉਹ ਵੀ ਕਰਵਾ ਕੇ ਦਿੰਦੇ।
ਜੀ। ਹੂੰ ਸੰਜੀਵ ਕੁਮਾਰ ਜੀ, ਕਾਰੀਗਰ ਤੁਹਾਡੇ ਕੋਲੇ ਆਪਣੇ ਹੁੰਦੇ ਨੇ ਮੰਨ ਲਓ?
ਬਿਲਕੁਲ ਜੀ ਬਿਲਕੁਲ, ਕਾਰੀਗਰ ਵਾਲਪੇਪਰ ਦਾ ਕਾਰੀਗਰ ਵੀ, ਪੀਵੀਸੀ ਦਾ ਕਾਰੀਗਰ, ਕੋਈ ਡਾਊਨ ਸੀਲਿੰਗ ਕਰਵਾਉਣੀ ਹੈ, ਫੁੱਲ ਰੂਮ ਤਿਆਰ ਕਰਵਾਉਣਾ ਹੈ, ਕੋਈ ਆਫਿਸ ਤਿਆਰ ਕਰਵਾਉਣਾ ਹੈ, ਫੁੱਲ ਰੇਂਜ ਮਿਲੇਗੀ ਜੀ ਆਪਣੇ ਕੋਲ।
ਜੀ। ਹੂੰ ਜੀ। ਇੱਕ ਸੰਜੀਵ ਕੁਮਾਰ ਜੀ, ਮੈਨੂੰ ਇਹ ਦੱਸੋ, ਬਹੁਤ ਸਾਰੇ ਜਿਹੜੇ ਹੈ ਇਹ ਡੈਕੋਰੇਸ਼ਨ ਵਾਸਤੇ ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਵੀ ਕਮਰੇ ਨੂੰ ਸਜਾਇਆ ਜਾਵੇ, ਸੋਹਣਾ ਲੱਗੇ ਨਾ, ਇਸ ਤੋਂ ਬਿਨਾ ਹੋਰ ਕੀ ਕਾਰਨ ਹੋ ਸਕਦਾ ਹੈਗਾ ਦਾ ਵੀ ਇਹ ਕਮਰੇ ਦੀ ਫਿਟਿੰਗ ਕਰਵਾਉਣੀ ਜ਼ਰੂਰੀ ਹੈ?
ਹਾਂਜੀ ਬਿਲਕੁਲ ਜੀ, ਇਹ ਜਿਵੇਂ ਸੋਹਣਾ ਤਾਂ ਲੱਗਣਾ ਹੀ ਲੱਗਣਾ ਹੈ ਜੀ। ਜਿਵੇਂ ਹੁਣ ਅੱਜ ਕੱਲ ਜੀ ਪੇਂਟ ਦਾ ਕੀ ਹੈ, ਪੇਂਟ ਆਪਾਂ ਜਿੰਨਾ ਮਰਜ਼ੀ ਵਧੀਆ ਤੋਂ ਵਧੀਆ ਕਸਟਮਰ ਕਰਵਾ ਕੇ ਇੰਨੇ ਇੰਨੇ ਰੁਪਈਏ ਲਗਾ ਕੇ ਲਾਸਟ ਤੇ ਉਹਨਾਂ ਨੂੰ ਕੀ ਹੁੰਦਾ ਜੀ, ਕਿਉਂਕਿ ਸਿੱਲਣ ਵਗੈਰਾ ਕਰਕੇ ਲਾਸਟ ਤੇ ਉਹਨਾਂ ਨੂੰ ਮਾਯੂਸੀ ਦੇਖਣੀ ਪੈਂਦੀ ਹੈ ਜੀ ਫੇਰ।
ਹਾਂਜੀ ਜੀ।
ਤਾਂ ਕਰਕੇ ਉਸ ਤੋਂ ਵਧੀਆ ਕੀ ਹੈ ਜੀ, ਪੇਂਟ ਤੇ ਰੁਪਈਏ ਕਰਨ ਨਾਲੋਂ ਇਹ ਚੀਜ਼ ਦੇ ਨਾਲ ਕੀ ਹੈ ਵੀ ਨਾਲੇ ਤਾਂ ਕਮਰੇ ਦੀ ਡੈਕੋਰੇਸ਼ਨ ਬਣਦੀ ਹੈ ਜੀ, ਨਾਲੇ ਸੋਹਣਾ ਲੱਗਦਾ, ਨਾਲੇ ਤੁਹਾਨੂੰ ਜਿਹੜਾ ਸ਼ੋਰ ਹੈ ਜੀ ਉਹ ਤੋਂ ਛੁਟਕਾਰਾ ਮਿਲਦਾ ਹੈ।
ਜੀ, ਤੇ ਬਾਕੀ ਸਿਉਂਕ ਜਾਂ ਹੋਰ ਕੋਈ ਪ੍ਰੋਬਲਮ?
ਕੁਝ ਵੀ ਨਹੀਂ ਹੁੰਦਾ ਵੀਰ ਜੀ, ਇਹਨਾਂ ਨੂੰ ਕੁਝ ਵੀ ਨਹੀਂ ਹੁੰਦਾਗਾ।
ਕੁਝ ਵੀ ਨਹੀਂ ਹੁੰਦਾ
ਬਿਲਕੁਲ ਜੀ ਬਿਲਕੁਲ, ਕੋਈ ਸਿਉਂਖ ਹੈ, ਸਿੱਲਣ ਹੈ, ਕੋਈ ਚੀਜ਼ ਦੀ ਕੋਈ ਦਿੱਕਤ ਨਹੀਂ ਹੈ ਜੀ।
ਜੀ।
ਰੂਮ ਦੇਖਣ ਚ ਸੋਹਣਾ ਲੱਗਦਾ ਜੀ, ਪੇਂਟ ਵਗੈਰਾ ਤੋਂ, ਸਿੱਲਣ ਤੋਂ, ਸ਼ੋਰੇ ਤੋਂ, ਹਰ ਇੱਕ ਚੀਜ਼ ਤੋਂ ਛੁਟਕਾਰਾ ਹੈ।
ਓਕੇ, ਹਾਂ, ਇੱਕ ਮੈਨੂੰ ਇਹ ਦੱਸੋ, ਇਹ ਜਿਹੜਾ ਵਾਲਪੇਪਰ ਹੈਗਾ, ਵਾਲਪੇਪਰ ਤੁਹਾਡੇ ਕੋਲੇ ਕਿੰਨੇ ਡਿਜ਼ਾਈਨਾਂ ਦੇ ਵਿੱਚ ਦੱਸਿਆ ਤੁਸੀਂ?
ਵਾਲਪੇਪਰ ਦੇ ਵਿੱਚ ਬਹੁਤ ਡਿਜ਼ਾਈਨ ਹੈ ਸਾਡੇ ਕੋਲ, ਦੇਖੋ ਕੁਝ ਰੇਂਜ ਅਵੇਲੇਬਲ ਵੀ ਹੈ, ਕੁਝ ਆਪਣੇ ਕੋਲ ਜਿਵੇਂ ਫਾਈਲਾਂ ਪਈਆਂ ਜੀ, ਹਰ ਇੱਕ ਫਾਈਲ ਦੇ ਵਿੱਚ ਘੱਟੋ ਘੱਟ ਸੌ ਸੌ ਡਿਜ਼ਾਈਨ ਹੈ, ਆਪਣੇ ਕੋਲ ਸੱਤ ਅੱਠ ਸੌ ਡਿਜ਼ਾਈਨ ਦੇ ਵਿੱਚ ਮਿਲ ਜਾਏਗਾ ਜੀ ਵਾਲਪੇਪਰ।
ਹੂੰ, ਇਹ ਹੈ, ਠੀਕ ਹੈ, ਓਕੇ।
ਜੋ ਕਸਟਮਰ ਸਿਲੈਕਟ ਕਰੇਗਾ ਉਹ ਆਪਾਂ ਉਹਨਾਂ ਨੂੰ ਅਵੇਲੇਬਲ ਕਰਵਾ ਦਾਂਗੇ।
ਹੂੰ, ਯੂਵੀ ਨਾਲ ਤੁਸੀਂ ਜਿਹੜਾ ਹੈਗਾ ਸੀਲਿੰਗ ਹੀ ਕਰਦੇ ਹੋ ਕੱਲਾ ਜਾਂ ਹੋਰ?
ਨਹੀਂ, ਜਿਹੜੀ ਯੂਵੀ ਸ਼ੀਟ ਹੁੰਦੀ ਹੈ ਜੀ ਉਹ ਸਿਰਫ ਵਾਲ ਦੇ ਉੱਤੇ ਹੁੰਦੀ ਹੈ ਜੀ। ਜਿਹੜੀ ਸੀਲਿੰਗ ਹੁੰਦੀ ਹੈ ਆਪਣੀ ਉਹ ਪੀਵੀਸੀ ਦੇ ਨਾਲ, ਜਿਵੇਂ ਤੁਸੀਂ ਦੇਖ ਸਕਦੇ ਹੋ ਆਪਣੀ ਸੀਲਿੰਗ ਹੋਈ ਵੀ ਹੈ ਜੀ, ਪੀਵੀਸੀ ਨਾਲ ਸਾਰੀ ਇਹ ਡਾਊਨ ਸੀਲਿੰਗ ਹੁੰਦੀ ਹੈ ਜੀ।
ਉਹ ਪੀਵੀਸੀ ਨਾਲ? ਹਾਂਜੀ, ਇਹ ਸਾਰੀ ਪੀਵੀਸੀ। ਹਾਂਜੀ,
ਜਿਹੜੀ ਆ ਗਈ ਯੂਵੀ ਸ਼ੀਟ, ਇਹ ਵਾਲ ਵਗੈਰਾ ਤੇ ਜੀ ਕੋਈ ਐਲਸੀਡੀ ਪੈਨਲ ਬਣਾਉਣਾ ਹੈ, ਆਪਾਂ ਬੈੱਡ ਦੀ ਬੈਕ ਤਿਆਰ ਕਰਨੀ ਹੈ, ਉਹਨਾਂ ਚੀਜ਼ਾਂ ਵਾਸਤੇ ਹੁੰਦੀ ਹੈ।
ਇਹ ਵਾਲ ਵਗੈਰਾ ਕਰਦੇ। ਓਕੇ ਜੀ। ਜਿਹੜੇ ਗਾਹਕ ਨੇ ਆਪਣੇ, ਮਤਲਬ ਦੂਰ ਨੇੜੇ ਦੇ ਗਾਹਕ ਨੇ ਜਾਂ ਤੁਹਾਡੇ ਨਾਲ ਪਹਿਲਾਂ ਜੁੜੇ ਹੋਏ ਨੇ ਜਾਂ ਨਵਿਆਂ ਨੂੰ ਤੁਸੀਂ ਕੀ ਮਤਲਬ ਕਹਿਣਾ ਚਾਹੋਗੇ?
ਆਪਾਂ ਜੋ ਸਾਡੇ ਨਾਲ ਕਾਰੀਗਰ ਵੀਰ ਜਾਂ ਕੋਈ ਕਸਟਮਰ ਸਾਡੇ ਨਾਲ ਜੁੜੇ ਹੋਏ ਹੈ, ਪਹਿਲਾਂ ਤਾਂ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਹੂੰ ਜੀ।
ਤੇ ਬਾਕੀ ਹੋਰ ਵੀ ਜੋ ਸਾਡੇ ਨਾਲ ਨਵਾਂ ਕੋਈ ਕਸਟਮਰ ਜਾਂ ਨਵਾਂ ਕਾਰੀਗਰ ਵੀਰ ਆਉਂਦਾ, ਉਹਨਾਂ ਨੂੰ ਫੁੱਲ ਅਸੀਂ ਗਾਈਡ ਕਰਾਂਗੇ, ਪੂਰੀ ਇਨਫੋਰਮੇਸ਼ਨ ਦੇਵਾਂਗੇ ਵੀ ਤੁਹਾਨੂੰ ਕਿਸ ਕਿਸ ਚੀਜ਼ ਤੋਂ ਇਸ ਚੀਜ਼ ਨਾਲ ਤੁਹਾਨੂੰ ਬੈਨੀਫਿਟ ਮਿਲੇਗਾ।
ਜੀ, ਅੱਛੀ ਗੱਲ ਹੈ
ਪੂਰੀ ਵਧੀਆ ਕੁਆਲਿਟੀ ਦੇਵਾਂਗੇ ਜੀ, ਬ੍ਰਾਂਡ ਦੀ ਸ਼ੀਟ ਦੇਵਾਂਗੇ ਜੀ ਆਪਾਂ, ਕੋਈ ਲੋਕਲ ਮੇਡ ਕੋਈ ਇਸ ਤਰ੍ਹਾਂ ਦਾ ਮਟੀਰੀਅਲ ਨਹੀਂ ਹੈ, ਪੂਰਾ ਹੈਵੀ ਮਟੀਰੀਅਲ ਹੈ ਜੀ।
ਜੀ। ਜੀ, ਇਹ ਸਾਰੇ ਪੀਵੀਸੀ ਡਿਜ਼ਾਈਨ ਹੈ।
ਹਾਂਜੀ, ਇਹ ਪੀਵੀਸੀ ਡਿਜ਼ਾਈਨ ਤੇ ਡਿਸਪਲੇ ਆਪਣਾ ਸਾਰਾ ਜੀ।
ਸੋ ਹਾਂਜੀ ਭਰਾਵੋ, ਆਪਾਂ ਦੇਖ ਸਕਦੇ ਹਾਂ ਇਹ ਸਾਰੇ ਡਿਜ਼ਾਈਨ ਜਿਹੜੇ ਇੱਥੇ ਡਿਸਪਲੇ ਦੇ ਵਿੱਚ ਆਪਾਂ ਦੇਖ ਸਕਦੇ ਹਾਂ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਡਿਜ਼ਾਈਨ ਜਿਹੜੇ ਹੈਗੇ Mahadev enterprises ਵੱਲੋਂ ਵੱਲੋਂ ਆਪਾਂ ਨੂੰ ਮਿਲ ਸਕਦੇ ਨੇ। ਕਦੀ ਵੀ ਆਪਾਂ ਵਿਜ਼ਿਟ ਕਰਨਾ ਹੋਵੇ, ਇਹ Factory Road ਦੇ ਉੱਪਰ ਹੈਗਾ ਇਹ ਸ਼ੋਰੂਮ Mahadev enterprises, ਜਿਹੜਾ ਓਵਰਬ੍ਰਿਜ ਇੱਥੇ ਬਣ ਚੁੱਕਿਆ ਹੈਗਾ, ਜਿਹੜਾ ਉਹਦਾ ਆਪਾਂ ਕਹਿੰਦੇ ਵੀ ਪਿੱਲਰ ਹੈਗਾ ਇਕੱਤੀ ਬੱਤੀ ਨੰਬਰ ਨੇੜੇ ਹੈਗਾ ਯੂਨੀਅਨ ਬੈਂਕ, ਦੂਸਰਾ ਜਿਹੜਾ ਕੈਪੀਟਲ ਸਮਾਲ ਬੈਂਕ ਦੇ ਬਿਲਕੁਲ ਨਾਲ ਹੈਗਾ ਇਹ Mahadev enterprises. ਕਦੀ ਵੀ ਜ਼ਰੂਰਤ ਪੈਂਦੀ ਹੈ ਆਪਾਂ ਇੱਥੇ ਵਿਜ਼ਿਟ ਵੀ ਕਰ ਸਕਦੇ ਹਾਂ, ਇੱਥੇ ਆ ਕੇ ਆਪਾਂ ਮਟੀਰੀਅਲ ਦੇਖ ਸਕਦੇ ਹਾਂ, ਹੋਰ ਜਾਣਕਾਰੀ ਲੈਣੀ ਹੈ ਜਾਣਕਾਰੀ ਵੀ ਪ੍ਰਾਪਤ ਕਰ ਸਕਦੇ ਹਾਂ ਤੇ ਫੋਨ ਕਾਲ ਕਰ ਸਕਦੇ ਹਾਂ ਆਪਾਂ। ਡਿਸਕ੍ਰਿਪਸ਼ਨ ਦੇ ਵਿੱਚ Mahadev enterprises ਦੇ ਨੰਬਰ ਚੱਲ ਰਹੇ ਨੇ ਜਾਂ ਸਕਰੀਨ ਦੇ ਉੱਪਰ ਵੀ ਨੰਬਰ ਹੈ ਨੇ, ਹੋਰ ਜਾਣਕਾਰੀ ਫੋਨ ਕਰਕੇ ਵੀ ਆਪਾਂ ਪ੍ਰਾਪਤ ਕਰ ਸਕਦੇ ਹਾਂ। ਆਪਣੇ ਘਰ ਨੂੰ ਸਜਾਉਣਾ ਹੋਵੇ, ਵਾਲਪੇਪਰ ਦੀ ਜ਼ਰੂਰਤ ਪੈਂਦੀ ਹੈ ਆਪਾਂ ਨੂੰ, ਕਿਸੇ ਤਰ੍ਹਾਂ ਦਾ ਵੀ ਕਿਸੇ ਡਿਜ਼ਾਈਨ ਦਾ ਵੀ ਆਪਾਂ ਨੂੰ ਪਸੰਦ ਕਰਕੇ ਇੱਥੋਂ ਲੈ ਜਾ ਸਕਦੇ ਹਾਂ, ਫਿਟਿੰਗ ਵੀ ਕਰਵਾ ਸਕਦੇ ਹਾਂ, ਜਾਂ ਫਿਰ ਆਪਾਂ ਡਾਊਨ ਸੀਲਿੰਗ ਕਰਵਾਉਣੀ ਹੈ ਜਾਂ ਪੀਵੀਸੀ ਨਾਲ ਆਪਾਂ ਜਿਹੜੀ ਹੈ ਵਾਲ ਆਪਣੀ ਫਿਟਿੰਗ ਕਰਵਾਉਣੀ ਹੈ, ਤਾਂ ਸਾਰੀ ਤਰ੍ਹਾਂ ਦੀ ਇੱਥੇ ਜਿਹੜਾ ਮਟੀਰੀਅਲ ਅਵੇਲੇਬਲ ਹੁੰਦਾ ਹੈ। ਸੰਜੀਵ ਕੁਮਾਰ ਜੀ ਨੇ ਆਪਾਂ ਨੂੰ ਜਿੰਨਾ ਕੁ ਵੀਡੀਓ ਦੇ ਰਾਹੀਂ ਜਾਣਕਾਰੀ ਦਿੱਤੀ ਹੈ, ਹੋਰ ਜਾਣਕਾਰੀ ਤੁਸੀਂ ਫੋਨ ਕਰਕੇ ਵੀ ਪ੍ਰਾਪਤ ਕਰ ਸਕਦੇ ਹੋ। Mahadev enterprises. ਅਗਲੇ ਵੀਡੀਓ ਤੱਕ ਦਿਓ ਆਗਿਆ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਸੰਜੀਵ ਕੁਮਾਰ ਜੀ, ਸਤਿ ਸ਼੍ਰੀ ਅਕਾਲ ਜੀ।